ਯਾਰ ਮਾਰ ਨਾ ਕਰੀਏ ਨਾ ਬਦਨਾਮੀ ਖੱਟੀਏ ਨੀ, ਵਾਅਦਾ ਕਰਕੇ ਫੇਰ ਕਦੇ ਨਾ ਪਾਸਾ ਵੱਟੀਏ।
ਪੀਰ ਬਾਬਾ ਮੀਆਂ ਹੈਦਰ ਜੀ ਦੇ ਦਰਬਾਰ ਵਿੱਚ, ਪੰਡਾਲ ਵਿੱਚ ਬੜੀ ਸ਼ਰਧਾ ਤੇ ਭਾਵਨਾ ਨਾਲ ਪਹੁੰਚੇ ਹੋ। ਬਾਬਾ ਜੀ ਸਭਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਸਤਨਾਮ ਸਿੰਘ ਜੀ ਹਾਂਗਕਾਂਗ, ਸਰਦਾਰ ਕਰਤਾਰ ਸਿੰਘ ਜੀ ਹਾਂਗਕਾਂਗ, ਜਿਨ੍ਹਾਂ ਦੇ ਸੱਦੇ ਹੋਏ ਇੱਥੇ ਪਹੁੰਚੇ ਆ। ਉਹ ਆਪ ਤੇ ਇੱਥੇ ਆਏ ਨਹੀਂ, ਪਰ ਮੈਂ ਉਦੋਂ ਅਮਰੀਕਾ ਕੈਨੇਡਾ ਸੀਗਾ। ਉਹਨਾਂ ਨੇ ਇੱਥੋਂ ਹੁਕਮ ਲਾਇਆ ਵੀ ਤੁਸੀਂ ਮੇਲਾ ਸਾਡਾ ਸ਼ੁਰੂ ਕਰਨਾ, ਉਸ ਤੋਂ ਬਾਅਦ ਫਿਰ ਮੇਲਾ ਚੜ੍ਹਦੀ ਕਲਾ 'ਚ ਬਾਬਾ ਜੀ ਆਪੇ ਕਰਾ ਲੈਣਗੇ। ਤੇ ਅਸੀਂ ਬਹੁਤ ਗੁਰਪ੍ਰੀਤ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ ਖੁਸ਼ਕੀਪੁਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਮੇਲੇ ਦੇ ਵਿੱਚ ਬੜੇ ਹਿੰਮਤ ਨਾਲ ਤੁਸੀਂ ਮੇਲਾ ਲਾਇਆ, ਜਿੰਨਾ ਇੱਥੇ ਦੱਸਿਆ ਹੀ ਹੁਣ ਘਾਹ ਬੂਟ ਸੀਗਾ ਸਾਰਾ, ਤੁਸੀਂ ਬੜੀ ਸੇਵਾ ਕੀਤੀ ਹੈ। ਸਾਰੀ ਇਹ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰੇ ਤੋਂ ਪਹਿਲਾਂ ਬੜੇ ਅੱਛੇ ਕਲਾਕਾਰ ਤੁਸੀਂ ਸੁਣੇ ਆ, ਮੱਖਣ ਭੈਣੀ ਵਾਲੇ, ਜਿਨ੍ਹਾਂ ਦੇ ਤੁਹਾਡੇ ਲਾਗੇ ਹੀ ਪਿੰਡ ਨੇ ਤੇ ਜਿਨ੍ਹਾਂ ਦੇ ਕਾਫੀ ਗਾਣੇ ਅਸੀਂ ਗਾਏ ਆ, ਮਸ਼ਹੂਰ ਹੋਏ, ਤੁਸੀਂ ਸੁਣੇ ਵੀ, ਆਪ ਵੀ ਆਪਣੀ ਹਾਜ਼ਰੀ ਅੱਜ ਲਵਾ ਕੇ ਗਏ ਆ। ਬਹੁਤ ਧੰਨਵਾਦ ਕਰਦੇ ਆ। ਸਾਡਾ ਵੀਰ ਰਾਜਾ ਵਤਨ ਦੀ ਮਿੱਟੀ ਬਹੁਤ ਅੱਛਾ ਚੈਨਲ ਹੈ, ਉਹ ਵੀ ਸਾਡੇ ਨਾਲ ਇੱਥੇ ਪਹੁੰਚੇ, ਉਹ ਵੀ ਲਾਈਵ ਵਿਖਾ ਰਹੇ ਆ ਕਿਸੇ ਜਗ੍ਹਾ ਤੋਂ। ਮੈਂ ਬਹੁਤ ਧੰਨਵਾਦ ਕਰਦਾ। Wattan Di Mitti CHANNEL ਬਹੁਤ ਅੱਛਾ ਚੈਨਲ ਹੈ, ਉਹ ਵੀ ਬੜੀਆਂ ਫਿਲਮਾਂ ਬਣਾਉਂਦੇ ਆ।
ਜਦੋਂ ਨਹੀਂ ਜ਼ਰੂਰਤਾਂ, ਪੀਰਾਂ ਤੇ ਫਕੀਰਾਂ ਦੀਆਂ ਤੱਕਦਾ ਮੈਂ ਮੂਰਤਾਂ। ਹਾਏ ਰੱਬ ਦੇ ਦੀਦਾਰ ਦੀਆਂ ਜਦੋਂ ਨਹੀਂ ਜ਼ਰੂਰਤਾਂ, ਪੀਰਾਂ ਤੇ ਫਕੀਰਾਂ ਦੀਆਂ ਤੱਕਦਾ ਮੈਂ ਮੂਰਤਾਂ।
ਰੱਬ ਦੇ ਦੀਦਾਰ ਦੀਆਂ ਜਦੋਂ ਨੇ ਜ਼ਰੂਰਤਾਂ, ਪੀਰਾਂ ਤੇ ਫਕੀਰਾਂ ਦਾ ਹਾਰ ਗਲੇ ਵਿੱਚ ਪਾ ਦੇ ਨੀ। ਹਾਏ ਫੁੱਲਾਂ ਨਾਲ ਸੋਲ ਜਵਾਨੀ ਨਾ ਮਿੱਤਰਾਂ ਦੇ ਲਾ ਦੇ ਨੀ। ਹਾਏ ਫੁੱਲਾਂ ਨਾਲ ਸੋਲ ਜਵਾਨੀ ਨਾ ਸੱਜਣਾ ਦੇ ਲਾ ਦੇ ਨੀ। ਢਲ ਗਈ ਜਵਾਨੀ ਤੈਨੂੰ ਪਊ ਪਛਤਾਉਣਾ, ਢਲ ਗਈ ਜਵਾਨੀ ਤੇਰੀ ਪਊ ਪਛਤਾਉਣਾ, ਢਲ ਗਈ ਜਵਾਨੀ ਤੇਰੀ ਪਊ ਪਛਤਾਉਣਾ, ਲਿਆ ਨਾ ਨਜ਼ਾਰਾ ਰੁੱਤ ਦਾ। ਹਾਏ ਨੀ ਦਿਲ, ਹਾਏ ਨੀ ਦਿਲ, ਹਾਏ ਨੀ ਦਿਲ ਲੁੱਟਿਆ, ਲੁੱਟਿਆ ਬੇਗਾਨੇ ਪੁੱਤ ਦਾ। ਹਾਏ ਨੀ ਦਿਲ ਲੁੱਟਿਆ, ਲੁੱਟਿਆ ਬੇਗਾਨੇ ਪੁੱਤ ਦਾ, ਨੀ ਦਿਲ ਲੁੱਟਿਆ।
ਮੈਨੂੰ ਬਾਪੂ ਤੋਂ ਡਰ ਲੱਗਦਾ ਵੇ, ਉਹ ਬੜਾ ਸੁਭਾਅ ਦਾ ਕੌੜਾ ਏ। ਮੈਨੂੰ ਬਾਪੂ ਤੋਂ ਡਰ ਲੱਗਦਾ ਵੇ, ਉਹ ਬੜਾ ਸੁਭਾਅ ਦਾ ਕੌੜਾ ਏ। ਚੜ੍ਹ ਕੇ ਚੜ੍ਹ ਗਿਆ ਬਾਪੂ ਦੇ, ਤੈਨੂੰ ਕੁੱਟ ਕੁੱਟ ਕਰ ਦੂਗਾ ਚੌੜਾ ਵੇ। ਚੜ੍ਹ ਕੇ ਚੜ੍ਹ ਗਿਆ ਬਾਪੂ ਦੇ, ਤੈਨੂੰ ਕੁੱਟ ਕੁੱਟ ਕਰ ਦੂਗਾ ਚੌੜਾ ਵੇ। ਉਹਦੇ ਕੋਕਿਆਂ ਵਾਲੇ ਖੂੰਡੇ ਨੂੰ, ਕੋਕਿਆਂ ਵਾਲੇ, ਉਹਦੇ ਕੋਕਿਆਂ ਵਾਲੇ ਖੂੰਡੇ ਨੂੰ ਉਹ ਵੈਲੀ ਜਾਣਦੇ ਆ। ਉਹਦੇ ਕੋਕਿਆਂ ਵਾਲੇ ਖੂੰਡੇ ਨੂੰ ਵੇ ਆ ਵੈਲੀ ਜਾਣਦੇ ਆ, ਵੇ ਆ ਵੈਲੀ ਜਾਣਦੇ ਆ, ਹਾਏ ਵੇ ਆ ਵੈਲੀ ਜਾਣਦੇ ਆ।
ਬਾਪੂ ਦਾ ਡਰ ਦੇ ਕੇ ਨੀ ਲੰਬੜਾਂ ਦਾ ਪੁੱਤ ਡਰਾਉਂਦੀ ਏ। ਅਸੀਂ ਪਿਆਰ ਹੰਢਾਉਣਾ ਚਾਹੁੰਦੇ। ਉਧਰ ਵੇਖ ਲੈ, ਅਗਲੇ ਕਾਲਰ ਲਬੇੜ ਲਿਆ, ਲਾਲਾਂ ਸੁੱਟ ਕੇ ਵੀ ਮੇਰੀ ਵਾਰੀ ਆਉਣ ਲੱਗੀ, ਆ ਮਿੱਤਰ, ਆ ਮਿੱਤਰ। ਤੂੰ ਸ਼ਾਹੂਕਾਰਾਂ ਦੀ ਧੀ ਅੜੀਏ, ਦਿਲ ਵੱਡਾ ਕਰਕੇ ਜੀ ਅੜੀਏ। ਸ਼ਾਹੂਕਾਰਾਂ ਦੀ ਧੀ ਅੜੀਏ, ਦਿਲ ਵੱਡਾ ਕਰਕੇ ਜੀ ਅੜੀਏ, ਦਿਲ ਵੱਡਾ ਕਰਕੇ, ਦਿਲ ਵੱਡਾ ਕਰਕੇ ਜੀ ਅੜੀਏ। ਉਹ ਬਾਬੇ ਬਖਸ਼ੀ, ਬਾਬੇ ਬਖਸ਼ੀ ਦਾਤ ਕੁੜੇ, ਉਹ ਆਪੇ ਮੇਲ ਕਰਾ ਦੂਗਾ। ਮੇਲਿਆਂ ਦੇ ਵਿੱਚ ਬਹੁਤੀ ਵਾਰੀ ਤਾਂ ਕੋਈ ਸੁੱਖਣੇ ਸੁੱਖਣ ਡਏ ਹੁੰਦੇ ਵੀ ਮੇਰੀ ਇਹਦੇ ਨਾਲ ਗੱਲ ਬਣ
ਹੋ ਗਈ ਗੱਲ ਕਸੂਤੀ ਵੇ, ਮਾਪਿਆਂ ਲੈ ਲਈ ਨਵੀਂ ਮਰੂਤੀ ਵੇ। ਹੋ ਗਈ ਗੱਲ ਕਸੂਤੀ, ਮਾਪਿਆਂ ਲੈ ਲਈ ਨਵੀਂ ਮਰੂਤੀ, ਮਾਪਿਆਂ ਲੈ ਲਈ ਨਵੀਂ ਮਰੂਤੀ। ਉਹ ਸਾਡਾ ਤਾਂ ਮਿਲਣਾ ਬੰਦ ਹੈ, ਸਾਡਾ ਤਾਂ ਮਿਲਣਾ ਬੰਦ ਹੈ, ਕੋਈ ਨਵੀਂ ਸਕੀਮ ਬਣਾ।
ਹੁੰਦਾ ਫਿਰਦਾ ਤੂੰ। ਅਗਲੀ ਸਟੋਰੀ ਗੀਤ ਰਾਹੀਂ ਪੇਸ਼ ਕਰਦੇ ਆਂ। ਸਟੋਰੀ ਕੋਈ ਹੋਰ ਹੀ ਨਿਕਲਣੀ ਹੈ। ਕੋਈ ਰਿਸ਼ਤੇਦਾਰ ਮਿਲ ਪੈਂਦਾ ਹੈ, ਕੋਈ ਭਰਾ ਦੀ ਸਾਲੀ ਮਿਲ ਜਾਂਦੀ ਹੈ, ਉਹਦੇ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ, ਸਮੋਸੇ ਖਾਧੇ ਜਾਂਦੇ ਆ ਤੇ ਉਹ ਸ਼ੱਕ ਕਰ ਜਾਂਦੀ ਹੈ। ਹੁਣ ਸ਼ੱਕ ਕਿਵੇਂ ਕੱਢਣਾ, ਬੜੇ ਪਿਆਰ ਨਾਲ ਸੁਣਨਾ। ਇੱਕ ਵਾਰ ਮਾਰ ਲਓ ਬਾਬਾ ਜੀ ਦੇ ਨਾਂ ਦੀ ਤਾੜੀ, ਫਿਰ ਸ਼ੁਰੂ ਕਰੀਏ ਆਪਾਂ, ਤੁਹਾਨੂੰ ਕੀ ਸੁਣਾਈਏ। ਉਹ ਕੀ ਕਹਿੰਦਾ ਹੈ? ਕੀ ਗਲਤੀ ਮੈਥੋਂ ਹੋ ਗਈ ਨੀ, ਤੂੰ ਪਾਸਾ ਵੱਟ ਖਲੋ ਗਈ ਨੀ। ਆ ਗੁੱਸੇ ਦੇ ਵਿੱਚ ਛੱਲੇ, ਗੁੱਸੇ ਦੇ ਵਿੱਚ ਛੱਲੇ ਮੁੰਦੀਆਂ ਮੋੜੀ ਜਾਨੀ ਏ।
ਕਿਉਂ ਦੱਸ ਸੋਹਣੀਏ ਗੱਭਰੂ ਦਾ ਦਿਲ ਤੋੜੀ ਜਾਨੀ ਏਂ? ਕਿਉਂ ਦੱਸ ਰਕਾਨੇ ਗੱਭਰੂ ਦਾ ਦਿਲ ਤੋੜੀ ਜਾਨੀ ਏਂ?
ਹਾਏ ਸਾਂਭ ਮੁੰਦਰੀ ਗਾਨੀ ਵੇ, ਹਾਏ ਜੋ ਦਿੱਤੀ ਪਿਆਰ ਨਿਸ਼ਾਨੀ ਵੇ। ਆਹ ਲੈ ਸਾਂਭ ਮੁੰਦਰੀ ਗਾਨੀ ਵੇ, ਜੋ ਦਿੱਤੀ ਪਿਆਰ ਨਿਸ਼ਾਨੀ ਵੇ। ਹਾਏ ਮੇਰੇ ਵਰਗੀ ਕਈਆਂ ਨੂੰ, ਮੇਰੇ ਵਰਗੀ ਕਈਆਂ ਨੂੰ, ਮੇਰੇ ਵਰਗੀ ਕਈਆਂ ਨੂੰ ਭਰਮਾਉਂਦਾ ਫਿਰਦਾ ਤੂੰ। ਹਾਏ ਦਿਲ ਕਿਧਰੇ ਅੱਖੀਆਂ ਕਿਧਰੇ ਸੋਹਣਿਆ ਲਾਉਂਦਾ ਫਿਰਦਾ ਤੂੰ। ਦਿਲ ਕਿਧਰੇ ਅੱਖੀਆਂ ਕਿਧਰੇ ਸੋਹਣਿਆ ਲਾਉਂਦਾ ਫਿਰਦਾ ਤੂੰ।
ਸ਼ੁਰੂ ਕਰਨ ਲੱਗੇ ਆਂ ਉਹਨਾਂ ਦਾ ਨਾਂ ਪਹਿਲਾਂ ਬੜੇ ਪਿਆਰ ਨਾਲ, ਦੋ ਹੱਥਾਂ ਨਾਲ। ਉਹ ਤੇਰਾ ਪਿਆਰ ਸਾਡੀ ਜ਼ਿੰਦਗੀ ਦਾ ਗਹਿਣਾ, ਕੁੱਲੀ 'ਚ ਭਾਵੇਂ ਕੱਖ ਨਾ ਰਵੇ। ਅਸੀਂ ਯਾਰ ਦੀ, ਅਸੀਂ ਯਾਰ ਦੀ ਰਜ਼ਾ ਦੇ ਵਿੱਚ ਰਹਿਣਾ, ਕੁੱਲੀ 'ਚ ਭਾਵੇਂ ਕੱਖ ਨਾ ਰਵੇ, ਕੁੱਲੀ 'ਚ ਭਾਵੇਂ ਕੱਖ ਨਾ ਰਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਲਾ ਪਿੰਡ ਖੋਜਕੀਪੁਰ ਦਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਇੱਥੇ ਅੱਜ ਹਰਪਾਲ ਠੱਠੇ ਵਾਲਾ ਗਾਇਕ ਤੇ ਬੀਬਾ ਕਵਲਜੀਤ ਕੌਰ ਨੇ ਮਨੋਰੰਜਨ ਕੀਤਾ ਤੇ ਨਾਲ ਬੀਬੀ ਰਜਨੀ ਸੀ। ਤੇ ਅਸੀਂ ਵਤਨ ਦੀ ਮਿੱਟੀ ਦਾ ਚੈਨਲ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ।
Wattan Di Mitti NEWS CHANNEL ਦੇਖਦੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਖੋਜਕੀਪੁਰ, ਨੇੜੇ ਫੇਰੂਮਾਨ ਖਡੂਰ ਸਾਹਿਬ ਰੋਡ ਤੇ। ਬਹੁਤ ਸਾਰਾ ਸਤਿਕਾਰ ਮਿਲਿਆ ਜੀ। ਸਾਡੇ ਨਾਲ ਪਿੰਡ ਦੇ ਬਹੁਤ ਸਾਰੇ ਪਤਵੰਤੇ ਸੱਜਣ ਔਰ ਪੀਰ ਬਾਬਾ ਹੈਦਰ ਸ਼ਾਹ ਵਲੀ ਦੇ ਦਰਬਾਰ ਤੇ ਅੱਜ ਮੇਲਾ ਹੋਇਆ। ਸੋ ਜਿੰਨੇ ਵੀ ਸਾਡੇ NRI ਵੀਰ ਆ, ਵਿਦੇਸ਼ਾਂ 'ਚ ਬੈਠੇ ਆ, ਸਾਡੇ ਸਤਨਾਮ ਭਾਜੀ, ਕਰਤਾਰ ਭਾਜੀ, ਹੋਰ ਵੀ ਜਿੰਨੇ ਪਤਵੰਤੇ ਸੱਜਣ ਸਾਡੇ ਨਾਲ ਆ ਜੀ ਅੱਜ ਦੇ। ਸੋ ਤੁਸੀਂ ਦੇਖਦੇ ਰਹੋ Wattan Di Mitti NEWS CHANNEL, ਬਾਈ ਰਾਜਾ ਦੀ ਵਿਸ਼ੇਸ਼ ਰਿਪੋਰਟ। ਮਿਹਰਬਾਨੀ ਜੀ।